ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ, ਬੀਤੇ ਦਿਨੀ ਅਮਰੀਕਾ ਤੋਂ ਡਿਪੋਰਟ ਹੋ ਕੇ ਪੰਜਾਬ ਦੇ 30 ਨੌਜਵਾਨ ਜਿਹੜੇ ਨੇ ਅੰਮ੍ਰਿਤਸਰ ਪਹੁੰਚੇ ਅਤੇ ਇਸ ਦੇ ਨਾਲ ਹੀ 104 ਲੋਕਾਂ ਦਾ ਜਥਾ ਜਿਹੜਾ ਆ ਉਹ ਅੰਮ੍ਰਿਤਸਰ ਪਹੁੰਚਿਆ ਸੀਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅਮਰੀਕਾ ਦੇ ਵੱਲੋਂ ਡਿਪੋਰਟ ਕੀਤਾ ਗਿਆ 104 ਲੋਕਾਂ ਦਾ ਜੋ ਜਥਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਜਿਹੜਾ ਲੈਂਡ ਹੋਇਆ ਤੇ ਉਸ ਦੇ ਵਿੱਚ ਪੰਜਾਬ ਨਾਲ ਸੰਬੰਧਿਤ 30 ਨੌਜਵਾਨ ਸੀ ਅਤੇ ਜਿਸ ਦੇ ਵਿੱਚ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਵੀ ਜਸਪਾਲ ਸਿੰਘ ਮੌਜੂਦ ਸੀ। ਡਿਪੋਰਟ ਹੋ ਕੇ ਦੇਰ ਰਾਤ ਆਪਣੇ ਘਰ ਪਹੁੰਚਿਆ। ਉੱਥੇ ਹੀ ਪੂਰਾ ਪਰਿਵਾਰ ਜਿਹੜਾ ਪੁੱਤ ਨੂੰ ਦੇਖ ਕੇ ਭਾਵੁਕ ਵੀ ਹੈ ਤੇ ਉੱਥੇ ਹੀ ਜਸਪਾਲ ਸਿੰਘ ਨੇ ਆਪ ਬੀਤੀ ਦੱਸਦਿਆਂ ਕਿਹਾ ਕਿ ਉਹ ਕਰੀਬ 6 ਮਹੀਨੇ ਪਹਿਲਾਂ ਘਰੋਂ ਅਮਰੀਕਾ ਦੇ ਵਾਸਤੇ ਨਿਕਲਿਆ ਸੀ ਅਤੇ ਏਜੰਟ ਦੇ ਰਾਹੀਂ ਉਹ 30 ਲੱਖ ਰੁਪਈਆ ਲਾ ਕੇ ਅਮਰੀਕਾ ਗਿਆ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਏਜੰਟ ਦੇ ਵੱਲੋਂ ਸਹੀ ਢੰਗ ਦੇ ਨਾਲ ਵੀਜ਼ੇ ਰਾਹੀਂ ਜਾਣ ਵਾਸਤੇ ਕਿਹਾ ਗਿਆ ਸੀ, ਲੇਕਿਨ ਉਹ ਪਹਿਲਾਂ ਯੂਰਪ ਲੈ ਗਿਆ ਤੇ ਫਿਰ ਬ੍ਰਾਜ਼ੀਲ ਤੱਕ ਫਲਾਈਟ ਰਾਹੀਂ, ਲੇਕਿਨ ਮੁੜ ਉੱਥੇ ਡੋਂਕੀ ਰਾਹੀਂ ਉਸ ਨੂੰ ਅਮਰੀਕਾ ਦੇ ਵਾਸਤੇ ਬਾਰਡਰ ਜਿਹੜਾ ਪਾਰ ਕਰਨਾ ਪਿਆ ਅਤੇ ਉੱਥੇ ਬਾਰਡਰ ਟੱਪਦਿਆਂ ਹੀ ਆਰਮੀ ਨੇ ਉਹਨਾਂ ਨੂੰ ਕਾਬੂ ਕਰ ਲਿਆ ਤੇ 11 ਦਿਨ ਹੀ ਹੋਏ ਸੀ ਤੇ ਹੁਣ ਉਸ ਨੂੰ ਵਾਪਸ ਜਿਹੜਾ ਵਤਨ ਭੇਜ ਦਿੱਤਾ ਗਿਆ ਤੇ ਉਸ ਦੇ ਸੁਪਨੇ ਜਿਹੜੇ ਨੇ ਉਹ ਜ਼ਰੂਰ ਟੁੱਟੇ ਨੇ। ਉਹਨੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਨੌਜਵਾਨ ਜਿਹੜਾ ਆ ਇਸ ਤਰੀਕੇ ਦੇ ਨਾਲ ਜਿਹੜਾ ਆ ਕਿਸੇ ਵੀ ਦੇਸ਼ ਦੇ ਵਿੱਚ ਨਾ ਜਾਵੇ, ਨਹੀਂ ਤਾਂ ਤੁਹਾਡੇ ਵੀ ਪੈਸੇ ਜਿਹੜੇ ਨੇ ਉਹ ਵੀ ਡੁੱਬ ਜਾਣਗੇ ਤੇ ਤੁਹਾਡੇ ਸੁਪਨੇ ਵੀ ਟੁੱਟ ਜਾਣਗੇ।
ਮੇਰਾ ਨਾਮ ਜਸਪਾਲ ਸਿੰਘ ਜੀ।
ਇਹ ਕਿਹੜਾ ਪਿੰਡ ਹੈ?
ਹਰਦਰਵਾਲ ਦਾ।
ਹੁਣ ਕਿੱਥੇ ਰਹਿ ਰਹੇ?
ਫਤਿਹਗੜ੍ਹ ਚੂੜੀਆਂ ਜੀ।
ਫਤਿਹਗੜ੍ਹ ਚ। ਜਸਪਾਲ ਸਿੰਘ ਸੀ।
ਮੈਂ USA ਜਦੋਂ ਇੱਥੋਂ ਗਿਆ ਸੀਗਾ, ਏਜੰਟ ਨਾਲ ਗੱਲ ਹੋਈ ਕਿ ਮੇਰੀ ਇੱਕ ਨੰਬਰ 'ਚ ਵੀ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ, ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਤੇ ਹੁਣ।
ਏਜੰਟ ਨਾਲ ਕੀ? ਕਿੰਨੇ ਪੈਸਿਆਂ 'ਚ ਗੱਲ ਹੋਈ ਤੁਹਾਡੀ?
ਮੇਰੀ 30 ਲੱਖ 'ਚ ਗੱਲ ਹੋਈ ਸੀ।
ਤੇ ਸਾਰੇ ਪੈਸੇ ਚਲੇ ਗਏ ਏਜੰਟ?
ਸਾਰੇ ਪੈਸੇ ਚਲੇ ਗਏ ਸੀ।
ਇੱਥੋਂ ਤੁਸੀਂ ਕਿੱਥੇ ਗਏ? ਆਪਣਾ Punjab 'ਚ ਫਤਿਹਗੜ੍ਹੋਂ ਕਿੱਥੇ ਗਏ ਸੀ ਸਭ ਤੋਂ ਪਹਿਲਾਂ?
ਮੈਂ ਇੱਥੋਂ ਯੂਰਪ ਗਿਆ ਸੀ ਜੀ।
ਅੱਛਾ, ਫਿਰ?
ਯੂਰਪ ਤੋਂ ਫਿਰ
ਫਿਰ ਡੌਂਕੀ ਲਗਾਈ?
ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ, ਪਰ ਉਹਨੇ ਮੇਰੇ ਨਾਲ ਫਰਾਡ ਕੀਤਾ।
ਅੱਛਾ, ਫਿਰ ਉਹਨੇ?
ਤੇ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਸੀ ਵੀ ਤੈਨੂੰ ਉੱਥੋਂ ਤਾਂ ਮੈਂ ਬਾਈ ਏਅਰ ਹੀ ਗਿਆ ਸੀ ਬ੍ਰਾਜ਼ਿਲ ਤੱਕ, ਤੇ ਅੱਗੇ ਵੀ ਬਾਈ ਏਅਰ ਦੀ ਗੱਲ ਹੋਈ ਸੀਗੀ, ਪਰ ਉਹਨੇ ਧੋਖਾ ਕਰ ਲਿਆ ਮੈਨੂੰ। ਮੈਂ 24/7 ਨੂੰ ਗਿਆ ਸੀ, ਸੱਤਵੇਂ ਮਹੀਨੇ 2024 'ਚ।
ਤੇ 6 ਮਹੀਨੇ ਬਾਅਦ, 6 ਮਹੀਨੇ ਹੋ ਗਏ।
ਹਾਂਜੀ, 6 ਮਹੀਨੇ ਮੈਂ ਰਸਤੇ 'ਚ ਰਿਹਾ।
ਤੇ USA ਕਦੋਂ ਪਹੁੰਚੇ?
ਮੈਂ 24 1 ਜਨਵਰੀ ਦੇ 25 'ਚ।
ਫਿਰ ਉੱਥੇ ਬਾਰਡਰ ਕ੍ਰਾਸ ਕੀਤਾ?
ਹਾਂਜੀ, ਬਾਰਡਰ ਕ੍ਰਾਸ ਕੀਤਾ। ਫਿਰ 11 ਦਿਨ ਬਾਅਦ ਉਹਨੇ ਵਾਪਸ ਭੇਜ ਦਿੱਤੇ, 11 ਦਿਨ ਹੋਏ।
ਉੱਥੇ ਤੁਹਾਨੂੰ ਅਰੈਸਟ ਕਰ ਲਿਆ?
ਹਾਂਜੀ, ਅਰੈਸਟ ਕਰ ਲਿਆ ਹਾਂਜੀ, ਬਾਰਡਰ ਪੈਟਰੋਲਿੰਗ।
USA ਨੇ? ਬਾਰਡਰ ਪੈਟਰੋਲਿੰਗ ਕਿੰਨੇ ਦਿਨ ਰੱਖਿਆ ਤੁਹਾਨੂੰ?
ਹਾਂਜੀ, ਉਹਨੇ 11 ਦਿਨ ਰੱਖਿਆ ਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੰਡੀਆ ਭੇਜਣ ਲੱਗੇ ਤੁਹਾਨੂੰ?
ਸਾਨੂੰ ਕੋਈ ਪਤਾ ਨਹੀਂ, ਜਦੋਂ ਉਹਨਾਂ ਨੇ ਫਲੈਟ 'ਚ ਬਾਲ ਤੇ ਜਾ ਕੇ ਉਦੋਂ ਪਤਾ ਲੱਗਿਆ।
ਉਦੋਂ ਪਤਾ ਲੱਗਾ ਵੀ ਇੰਡੀਆ?
ਹਾਂ, ਨਹੀਂ ਦੱਸਿਆ ਨਹੀਂ ਕੁਝ ਜੀ।
ਦੱਸਿਆ ਉਹਨਾਂ ਤੁਹਾਨੂੰ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਈ?
ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਸਾਨੂੰ ਪਲੇਨ 'ਚ ਬਹਾਲਤਾ ਤੇ ਥੋੜ੍ਹਾ ਚੱਲਣ ਤੋਂ ਬਾਅਦ ਜਦੋਂ ਅਗਲੇ ਪਾਸੇ ਸਟੇ ਹੋਈ, ਅਸੀਂ ਸੋਚਿਆ ਵੀ ਦੂਜੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਆ। ਤੇ ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਸੀ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ। ਸਾਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ, ਸਾਰਾ ਕੁਝ।
ਅੱਛਾ, ਪੈਰਾਂ ਨੂੰ ਬੇੜੀਆਂ ਸੀ?
ਹਾਂਜੀ, ਤੇ ਉਹ ਇੱਥੇ ਆ ਕੇ ਪਤਾ ਲੱਗਾ।
ਅੱਛਾ, ਤੇ ਇੱਥੇ ਰਾਜਸਥਾਨ
ਹਾਂਜੀ, ਇੰਡੀਆ ਜਾ ਕੇ ਖੋਲ੍ਹੀਆਂ। ਹਾਂਜੀ, ਰਾਜਸਥਾਨ ਏਅਰਪੋਰਟ ਤੇ।
ਜਦੋਂ ਰਾਜਸਥਾਨ ਸੀ ਉਤਰੇ, ਉੱਥੇ ਪਤਾ ਲੱਗਾ ਵੀ ਅਸੀਂ ਅੰਮ੍ਰਿਤਸਰ ਆ ਗਏ?
ਨਹੀਂ, ਪਿੱਛੋਂ ਥੋੜ੍ਹਾ ਬਹੁਤ ਪਤਾ ਲੱਗ ਗਿਆ ਸੀ ਵੀ ਅਸੀਂ ਇੰਡੀਆ ਜਾ ਰਹੇ ਹਾਂ, ਬਟ ਇਹ ਨਹੀਂ ਸੀ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ, ਤੇ ਉਹ ਇੱਥੇ ਆ ਕੇ ਪਤਾ ਲੱਗਾ।
ਇਹ ਫਿਰ ਬੇੜੀਆਂ ਇੱਥੇ ਖੋਲੀਆਂ?
ਹਾਂਜੀ, ਇੱਥੇ ਆ ਕੇ ਖੋਲ੍ਹੀਆਂ।
ਇੱਥੇ ਫਿਰ ਜਦੋਂ ਤੁਸੀਂ ਉਤਰੇ, ਕਿਸ ਤਰ੍ਹਾਂ ਦਾ ਹਾਵ ਭਾਵ ਲੱਗਾ ਤੁਹਾਨੂੰ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿੱਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ।
ਖਾਣਾ ਖਾਣ ਨੂੰ ਦਿੰਦੇ? ਪੈਸਾ ਬਹੁਤ ਲੱਗਾ ਸੀ?
ਹਾਂਜੀ, ਪੈਸਾ ਬਹੁਤ ਲੱਗਾ ਸੀ ਸਾਰਾ। ਪੈਸੇ ਦਾ ਇੰਤਜ਼ਾਮ ਇੱਦਾਂ ਹੀ ਸੱਜਣਾ ਮਿੱਤਰਾਂ ਕੋਲ ਫੜ ਕੇ ਜਿੰਨ ਕੋ ਜੀ।
ਕੀ ਕਹਿੰਦੇ ਹੁਣ ਜੋ ਵੀ ਹੋਇਆ ਇਹਨੂੰ ਲੈ ਕੇ ਕੀ ਕਹਿੰਦੇ?
ਬਹੁਤ ਮਾੜਾ ਹੋਇਆ ਹੈ, ਕੀ ਕਹਿ ਸਕਦੇ ਹਾਂ।
ਇਹਦਾ ਦੋਸ਼ ਕਿਹਨੂੰ ਦਿੰਦੇ?
ਦੋਸ਼ ਤੇ ਏਜੰਟ ਨੂੰ ਵੀ ਦਿੰਦੇ ਆ, ਕੁਝ ਆਪਣੀ ਕਿਸਮਤ ਨੂੰ ਵੀ ਦਿੰਦੇ ਆ।
ਦੇਖੋ ਜੀ, ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਹਾਂ ਕਿ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ। ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ, ਉਹਨਾਂ ਨੇ ਬਹੁਤ ਨੁਕਸਾਨ ਕੀਤਾ। ਅਸੀਂ ਸਰਕਾਰ ਕੋਲੋਂ ਇਹੋ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਇੰਨੀ ਮਿਹਨਤ ਦੇ ਪੈਸੇ, ਕੁਝ ਅਸੀਂ ਲਿਮਟਾਂ ਬਣਾਈਆਂ, ਕੁਝ ਇੱਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ 'ਤੇ ਪੈਸੇ ਲਾਏ ਨੇ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕਿਸੇ ਵੀ ਰਕਮ ਦੀ ਆਪਾਂ ਸਰਕਾਰ ਕੋਲੋਂ ਮੰਗ ਕਰਦੇ ਹਾਂ।
ਹੁਣ ਏਜੰਟ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋਗੇ?
ਦੇਖੋ ਜੀ, ਆਪਾਂ ਆਪਣੇ ਘਰ ਸਲਾਹ ਕਰਕੇ ਤੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ 'ਤੇ ਕਾਨੂੰਨੀ ਕਾਰਵਾਈ ਕਰਾਂਗੇ।
ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਵੀ ਜਿਹੜਾ ਮੇਰਾ ਪੁੱਤ ਰਾਜੀ ਖੁਸ਼ੀ ਆਪਣੇ ਘਰ ਆ ਗਿਆ। ਕੋਈ ਗੱਲ ਨਹੀਂ।
ਏਜੰਟ ਨੇ ਇੰਨਾ ਧੋਖਾ ਕੀਤਾ ਕੋਈ ਕਹਿੰਦੇ?
ਹਾਂਜੀ, ਚਲੋ ਕੋਈ ਗੱਲ ਨਹੀਂ, ਜੋ ਵੀ ਉਹਨੇ ਉਹਦੇ ਕਰਮਾਂ 'ਚ ਇਦਾਂ ਹੀ ਹੋਊਗਾ, ਲਿਖਿਆ ਹੋਊਗਾ। ਹੈਂ, ਦੇਣ ਦਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਤੇ ਕੋਈ ਗੱਲ ਨਹੀਂ। ਸਾਡੇ ਬੱਚੇ ਆ, ਬੱਚਿਆਂ 'ਚ ਆ ਗਿਆ, ਸਾਨੂੰ ਬਹੁਤ ਬਹੁਤ।
ਸ਼ੌਕ ਲਾ ਸਾਈਡ ਤੋਂ।
ਤਾਂ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ 30 ਪੰਜਾਬੀਆਂ ਦੇ ਨਾਲ NRI ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮੁਲਾਕਾਤ ਕੀਤੀ ਹੈ। ਅੰਮ੍ਰਿਤਸਰ ਏਅਰਪੋਰਟ ਵਿਖੇ ਪੰਜਾਬੀਆਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਧਾਲੀਵਾਲ ਨੇ ਕਿਹਾ ਕਿ ਡਿਪੋਰਟ ਹੋ ਕੇ ਆਏ ਸਾਰੇ ਪੰਜਾਬੀ ਠੀਕ ਠਾਕ ਨੇ, ਤੰਦਰੁਸਤ ਨੇ ਤੇ ਏਅਰਪੋਰਟ ਦੇ ਅੰਦਰ ਡਿਪੋਰਟ ਹੋ ਕੇ ਆਏ ਪੰਜਾਬੀਆਂ ਦੀ ਇਮੀਗ੍ਰੇਸ਼ਨ ਦੇ ਵੱਲੋਂ ਕਾਗਜ਼ੀ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ। ਇਹ ਇੱਕ ਬਹੁਤ ਹੀ ਗੰਭੀਰ ਅਤੇ ਇੰਟਰਨੈਸ਼ਨਲ ਮੁੱਦਾ ਬਣ ਗਿਆ, ਜੋ ਕਿ ਭਾਰਤ ਅਤੇ ਅਮਰੀਕਾ ਵਿਚਾਲੇ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਮਰੀਕਾ ਦੇ ਨਾਲ ਇੱਕ ਮੀਟਿੰਗ ਰੱਖਣੀ ਚਾਹੀਦੀ ਹੈ ਅਤੇ ਇਸ ਮਾਮਲੇ ਦੇ ਉੱਤੇ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਨਰਿੰਦਰ ਮੋਦੀ ਕਹਿੰਦੇ ਹਨ ਕਿ ਡੋਨਾਲਡ ਟਰੰਪ ਮੇਰੇ ਮਿੱਤਰ ਹਨ ਅਤੇ ਸਤੰਬਰ 2019 ਦੇ ਵਿੱਚ ਚੋਣਾਂ ਦੇ ਦੌਰਾਨ ਨਰਿੰਦਰ ਮੋਦੀ ਅਮਰੀਕਾ ਦੇ ਵਿੱਚ ਟਰੰਪ ਦੇ ਹੱਕ ਦੇ ਲਈ ਕੰਪੇਨ ਕਰਨ ਵੀ ਗਏ ਸਨ। ਇਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਸਮੱਸਿਆ ਦਾ ਹੱਲ ਕੱਢਣਾ ਚਾਹੀਦਾ ਹੈ, ਇੱਕ ਮੀਟਿੰਗ ਜਿਹੜੀ ਆ ਟਰੰਪ ਦੇ ਨਾਲ ਕਰਨੀ ਚਾਹੀਦੀ ਹੈ।
ਅੱਜ ਅਸੀਂ ਇਸ ਵੇਲੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ, ਤੁਹਾਨੂੰ ਸਭ ਨੂੰ ਪਤਾ ਕਿ 104 ਭਾਰਤੀ ਜਿਹੜੇ ਅਮਰੀਕਾ ਦੇ ਡਿਪੋਰਟ ਕੀਤੇ ਆ, ਉਹ ਅੰਮ੍ਰਿਤਸਰ ਏਅਰਪੋਰਟ ਤੇ ਆਏ, ਜਿਹਦੇ ਵਿੱਚ ਆਪਣੇ ਪੰਜਾਬੀ 30 ਦੇ ਕਰੀਬ ਆਪਣੇ ਪੰਜਾਬੀ ਨੌਜਵਾਨ ਮੁੰਡੇ ਵੀ ਜਿਹੜੇ ਉਹਦੇ ਵਿੱਚ ਵਾਪਸ ਡਿਪੋਰਟ ਆਏ ਆ। ਪਹਿਲੀ ਗੱਲ ਤੇ ਇਹ ਹੈ ਕਿ ਸਾਰੇ ਤੰਦਰੁਸਤ ਨੇ, ਸਾਰੇ ਠੀਕ ਠਾਕ ਨੇ, ਵਧੀਆ ਨੇ। ਜਿਹੜੀ ਚਿੰਤਾ ਦੀ ਗੱਲ ਹੁੰਦੀ ਹੈ ਕਿ ਬੰਦਾ ਬਿਮਾਰ ਨਾ ਹੋਇਆ ਹੋਵੇ, ਕੁਛ ਨਾ ਹੋਵੇ, ਉਹ ਲਗਭਗ ਸਭ ਠੀਕ ਨੇ। ਉਹ ਤਾਂ ਠੀਕ ਹੈ, ਲੰਬਾ ਸਫ਼ਰ ਸੀਗਾ, ਥੱਕੇ ਆ, ਪਰ ਉਹ ਠੀਕ ਨੇ। ਜਲਦੀ ਸਾਰੇ ਜਾਣੇ ਉਹਨਾਂ ਦਾ ਪੇਪਰ ਵਰਕ ਹੋ ਰਿਹਾ। ਪਹਿਲੇ ਬੈਚ ਦੇ ਵਿੱਚ ਪੰਜਾਬੀਆਂ ਦਾ ਮਤਲਬ ਜਿਹੜਾ ਉਹ ਪੇਪਰ ਵਰਕ ਕੀਤਾ ਇਮੀਗ੍ਰੇਸ਼ਨ ਨੇ, ਉਹ ਤੋਂ ਬਾਅਦ ਹੁਣ ਦੂਜਾ ਹਰਿਆਣਾ, ਗੁਜਰਾਤ ਵਗੈਰਾ ਹੋਊਗਾ। ਸੋ ਮੈਂ ਸਮਝਦਾ ਕਿ ਇਹ ਇੱਕ ਬੜਾ ਗੰਭੀਰ ਮੁੱਦਾ ਹੈ। ਇਹ ਦੋ ਦੇਸ਼ਾਂ ਦਾ ਮੁੱਦਾ, ਇੰਟਰਨੈਸ਼ਨਲ ਮੁੱਦਾ, ਅਮਰੀਕਾ ਦਾ ਤੇ ਇੰਡੀਆ ਦਾ। ਇਸ ਕਰਕੇ ਇਸ ਮੁੱਦੇ ਵਿੱਚ ਜਿਹੜੀਆਂ ਸਾਡੀਆਂ ਸਟੇਟ ਗਵਰਨਮੈਂਟਾਂ, ਜਿੱਦਾਂ ਅੱਜ ਵੀ ਹਰਿਆਣੇ ਦੇ, ਗੁਜਰਾਤ ਦੇ, ਮਹਾਰਾਸ਼ਟਰ ਦੇ ਕਈ ਸਟੇਟਾਂ ਦੇ ਜਿਹੜੇ ਨੌਜਵਾਨ ਆਏ ਆ, ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ, ਮੇਰੀ ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਹੈ ਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਜੀ ਦੇ ਨਾਲ ਬੈਠ ਕੇ, ਟਰੰਪ ਜੀ ਦੇ ਨਾਲ ਬੈਠ ਕੇ ਇਹ ਜੋ ਕੁਝ ਹੋਇਆ ਜਾਂ ਅੱਗੇ ਹੋਣ ਜਾ ਰਿਹਾ, ਉਹਦੇ ਬਾਰੇ ਚ ਇਹਦਾ ਹੱਲ ਕੱਢਣ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੋਦੀ ਜੀ ਕਹਿੰਦੇ ਹੁੰਦੇ ਆ ਕਿ ਟਰੰਪ ਮੇਰਾ ਬਹੁਤ ਦੋਸਤ ਹੈ, ਔਰ ਸਤੰਬਰ 19 ਦੇ ਵਿੱਚ ਜਦੋਂ ਪਿਛਲੀ ਇਲੈਕਸ਼ਨ ਸੀਗੀ, ਉਦੋਂ ਮੋਦੀ ਜੀ ਕੰਪੇਨ ਕਰਨ ਵੀ ਗਏ ਸੀ ਅਮਰੀਕਾ ਉਹਨਾਂ ਦੀ, ਟਰੰਪ ਜੀ ਦੀ। ਤੇ ਉਹਨਾਂ ਨੇ, ਤੁਹਾਨੂੰ ਪਤਾ ਚੇਤਾ ਹੋਣਾ ਕਿ ਟੈਕਸਸ ਦੇ ਵਿੱਚ ਬੋਲਦਿਆਂ ਉਹਨਾਂ ਨੇ ਕਿਹਾ ਸੀਗਾ ਕਿ ਇਸ ਵਾਰ ਟਰੰਪ ਸਰਕਾਰ। ਤੇ ਮੇਰੀ ਉਹਨਾਂ ਨੂੰ ਬੇਨਤੀ ਆ, ਕਿਉਂਕਿ ਵੇਖੋ ਸਾਡਾ ਇਹਦੇ ਵਿੱਚ ਕੋਈ ਨਾ ਤਾਂ ਵੱਸ ਦੀ ਗੱਲ ਆ, ਕਿਉਂਕਿ ਇਹ ਸੈਂਟਰਲ ਗਵਰਨਮੈਂਟ ਨੇ, ਇਹ ਇੰਟਰਨੈਸ਼ਨਲ ਮੁੱਦੇ ਆ, ਉਸ ਲੈਵਲ ਤੇ ਇਹ ਮੁੱਦੇ ਜਿਹੜੇ ਡਿਸਕਸ ਹੋਣੇ ਆ, ਉਸ ਲੈਵਲ ਤੇ ਇਹਨਾਂ ਮੁੱਦਿਆਂ ਦਾ ਹੱਲ ਹੋਣਾ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਰ, ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਡੈਪੂਟੇਸ਼ਨ ਦੀ ਜਾਂ ਜੇਲ੍ਹਾਂ ਦੀ ਜਿਹੜੀ ਤਲਵਾਰ ਲਟਕਦੀ ਹੈ, ਉਹ ਇਹਦੀ ਢਾਲ ਬਣਨ, ਆਪਣੇ ਭਾਰਤੀਆਂ ਦੀ ਬਾਂਹ ਫੜਨ, ਭਾਰਤੀਆਂ ਦੀ ਬਾਂਹ ਫੜਨ ਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੋਲੂਸ਼ਨ ਕਰਨ।
ਇਹਨਾਂ ਦੀ ਕੰਡੀਸ਼ਨ ਜਦੋਂ ਲੈ ਕੇ ਆਏ ਨੇ ਉਹਨਾਂ ਨੂੰ, ਕਿਉਂਕਿ ਇਹ ਵੀ ਚਰਚਾ ਹੈ ਕਿ ਹੱਥ ਕੜੀਆਂ ਲਾਈਆਂ ਹੋ ਸਕਦੀਆਂ।
ਨਹੀਂ, ਦੇਖੋ, ਮੈਂ ਇਸ ਵੇਲੇ ਉਹ ਬਿਲਕੁਲ ਠੀਕ ਹੈ, ਬਿਲਕੁਲ ਸਾਰੇ ਬੰਦਿਆਂ ਨੇ ਰੋਟੀ ਪਾਣੀ ਖਾਧਾ, ਦੋ ਤੋਂ ਤਿੰਨ ਤੋਂ ਬਾਅਦ ਚਾਹ ਪੀਤੀ ਆ, ਸਭ ਕੁਝ ਕੀਤਾ, ਕੋਈ ਏਦਾਂ ਦੀ ਗੱਲ ਨਹੀਂ ਗੀ। ਠੀਕ ਹੈ, ਉਹ ਜਹਾਜ਼ ਚ ਆਏ ਆ, ਲੰਬਾ ਸਫ਼ਰ ਹੈ ਵੈਸੇ ਅਮਰੀਕਾ ਦਾ, ਇੱਥੋਂ 18-20 ਘੰਟੇ ਦੀ ਫਲਾਈਟ ਹੈ, ਪਰ ਉਹ ਹੁਣੇ ਹੀ। ਹਾਂਜੀ, ਨਹੀਂ, ਮੈਂ ਤਾਂ ਬਾਅਦ ਚ ਗਿਆ ਜਦੋਂ ਆ ਗਏ। ਨਹੀਂ, ਕੋਈ ਨਹੀਂ ਬੱਜੇ ਤਾਂ ਨਹੀਂ ਸਰ, ਮੈਂ ਨਹੀਂ ਕਿਹਾ ਵੇਖਿਆ ਹੱਥ ਵਿੱਚ।
ਆਏ ਨੇ ਲੋਕ, ਪਰ ਪੰਜਾਬ ਦਾ ਏਅਰਪੋਰਟ ਚੁਣਿਆ ਗਿਆ, ਇਸ ਨੂੰ ਲੈ ਕੇ ਬੜੇ ਸਵਾਲ ਉੱਠ ਰਹੇ ਆ।
ਉਹ ਚਲੋ ਇਹ ਛੱਡੋ, ਇਹ ਉਹਨਾਂ ਦੀਆਂ ਚਾਲਾਂ ਉਹ ਹੀ ਜਾਣਨ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਚੁਣ ਲੈਣ, ਪਰ ਸਭ ਤੋਂ ਜ਼ਿਆਦਾ ਉਹਨਾਂ ਦੀ ਸਟੇਟ ਤੇ ਜਿਨ੍ਹਾਂ ਨੇ Punjab ਨੂੰ ਚੁਣਿਆ।
ਗੈਰ ਕਾਨੂੰਨੀ ਏਜੰਟ ਜਿਹੜੇ ਕੰਮ ਕਰਦੇ ਉਹਨਾਂ ਦੀ ਕਾਰਵਾਈ ਹੋਏਗੀ?
ਜਿਹੜੀ ਦੇਖੋ, ਮੈਂ ਜਿੰਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਮਿਲਿਆ, ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਏਜੰਟਾਂ ਦੇ ਥਰੂ ਗਏ ਹੋ? ਜ਼ਿਆਦਿਆਂ ਨੇ ਇਹ ਕਿਹਾ ਕਿ ਦੁਬਈ ਦੇ ਏਜੰਟ ਹੈ ਜਿਨ੍ਹਾਂ ਦੇ ਥਰੂ ਉਹਨਾਂ ਦੀ ਟੈਲੀਫੋਨ ਦੇ ਥਰੂ ਗੱਲ ਹੋਈ, ਦੁਬਈ ਦੇ ਥਰੂ ਇੱਥੋਂ ਸਾਰੇ ਕੋਈ ਦੁਬਈ ਗਿਆ, ਕੋਈ ਕਿਤੇ ਗਿਆ, ਦੁਬਈ ਤੋਂ ਅੱਗੇ ਕੋਈ ਇੰਗਲੈਂਡ, ਕੋਈ ਵਾਇਆ, ਏਦਾਂ ਕਰਦੇ ਕਰਦੇ ਗਏ। ਏਦਾਂ ਨਹੀਂ ਹੈ ਉਹ ਬੰਦੇ, ਕਈ ਬੰਦੇ ਦੇ ਮੈਨੂੰ ਵਿਚਾਰਿਆਂ ਤੇ ਦੁੱਖ ਆਇਆ, ਕਈਆਂ ਕੋ ਕੈਨੇਡਾ ਦਾ ਵੀਜ਼ਾ ਸੀ, ਰੀਜਨਲ ਵੀਜ਼ਾ ਸੀਗਾ, ਕਈਆਂ ਦੇਸ਼ਾਂ ਦਾ ਵੀਜ਼ਾ ਸੀਗਾ, ਤੇ ਉੱਥੇ ਜਾ ਕੇ ਉਹਨਾਂ ਦਾ ਵਿਚਾਰਿਆਂ ਦਾ ਕੰਮ ਖਰਾਬ ਹੋ ਗਿਆ। ਸੋ ਮੈਂ ਦੁਬਾਰਾ ਫਿਰ ਬਸ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਟਾਈਮ ਤੇ ਆਪਣੇ ਮਿੱਤਰ ਦੇ ਨਾਲ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਦੇ ਨਾਲ ਗੱਲ ਕਰਕੇ ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ। ਔਰ ਜਿਹੜੇ ਭਾਰਤੀਆਂ ਦੇ ਉੱਤੇ ਇਸ ਵੇਲੇ ਡੈਪੂਟੇਸ਼ਨ ਤੇ ਜਾਂ ਜੇਲ੍ਹਾਂ ਦਾ ਡਰ, ਉਹਨਾਂ ਦੀ ਢਾਲ ਬਣਨਾ ਚਾਹੀਦਾ ਤੇ ਮਸਲੇ ਦਾ ਹੱਲ ਕਰਨਾ ਚਾਹੀਦਾ।
ਸੋ ਅੱਗੇ ਵਧਾਂਗੇ, ਗੱਲ ਕਰਾਂਗੇ ਫਿਰੋਜ਼ਪੁਰ ਦੇ ਅੰਦਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਹੁਣ ਤਾਂ ਚੋਰ ਇੰਨੇ ਬੇਖੌਫ ਹੋ ਗਏ ਨੇ ਕਿ ਚੋਰਾਂ ਨੂੰ ਰੱਬ ਦਾ ਵੀ ਡਰ ਨਹੀਂ ਰਿਹਾ ਅਤੇ ਰਾਤ ਦੇ ਹਨੇਰੇ ਦੇ ਵਿੱਚ ਗੁਰੂ ਘਰਾਂ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ।
ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਦੇਰ ਰਾਤ ਚੋਰਾਂ ਨੇ ਦੋ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਕੇ ਗੋਲਕਾਂ ਤੋੜ ਦਿੱਤੀਆਂ ਅਤੇ ਪੈਸੇ ਚੋਰੀ ਕਰਕੇ ਫਰਾਰ ਹੋ ਗਏ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਅੰਦਰ ਹੁਣ ਚੋਰਾਂ ਦੇ ਮਨਾਂ ਦੇ ਅੰਦਰ ਰੱਬ ਦਾ ਵੀ ਡਰ ਖੌਫ ਨਹੀਂ ਰਿਹਾ ਤੇ ਹੁਣ ਚੋਰ ਜਿਹੜੇ ਨੇ ਗੁਰੂ ਘਰਾਂ ਨੂੰ ਵੀ ਨਿਸ਼ਾਨਾ ਬਣਾ ਰਹੇ ਨੇ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਪਿੰਡ ਬੱਗੇ ਕੇ ਖੁਰਦ ਅਤੇ ਪਿੰਡ ਸਿੱਧੂ ਥਾਣਾ ਆਰਫਕੇ ਦੇ ਵਿੱਚ ਵਾਪਰੀ ਹੈ, ਜਿੱਥੇ ਚੋਰ ਜਿਹੜੇ ਨੇ ਦੇਰ ਰਾਤ ਬੇਖੌਫ ਹੋ ਕੇ ਗੁਰੂ ਘਰ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਗੋਲਕਾਂ ਤੋੜ ਕੇ ਮਾਇਆ ਚੋਰੀ ਕਰਦੇ ਫਰਾਰ ਹੋ ਗਏ। ਇੱਕ ਗੁਰਦੁਆਰਾ ਸਾਹਿਬ ਦੀ ਸੀਸੀਟੀਵੀ ਦੇ ਵਿੱਚ ਤਸਵੀਰਾਂ ਵੀ ਚੋਰਾਂ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਇੱਕ ਚੋਰ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦਾ ਹੈ, ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਤੇ ਉਧਰ ਮੌਕੇ ਤੇ ਪਹੁੰਚੇ ਸਤਿਕਾਰ ਕਮੇਟੀ ਦੇ ਪੰਜਾਬ ਪ੍ਰਧਾਨ ਭਾਈ ਲਖਵੀਰ ਸਿੰਘ ਮਾਹਲਮ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਦੇਰ ਰਾਤ ਚੋਰ ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਪੈਰਾਂ ਦੇ ਵਿੱਚ ਜੁੱਤੇ ਪਾ ਕੇ ਦਾਖਲ ਹੋਏ ਸੀ ਅਤੇ ਗੋਲਕ ਤੋੜ ਕੇ ਮਾਇਆ ਕੱਢ ਕੇ ਉੱਥੋਂ ਫਰਾਰ ਹੋ ਗਏ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਹੈ ਸਖਤ ਤੋਂ ਸਖਤ ਕਰਨੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਲਖਵੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦਾ ਸੇਵਾਦਾਰ, ਜੋ ਕਿ ਪੂਰੀ ਕੌਮ ਨੂੰ ਔਰ ਫਿਰੋਜ਼ਪੁਰ ਦੇ ਖਾਸ ਕਰਕੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਬੜੇ ਲੰਮੇ ਸਮੇਂ ਤੋਂ ਗੁਰੂ ਸਾਹਿਬ ਦੀਆਂ ਨਰਾਦਰੀਆਂ, ਬੇਅਦਬੀਆਂ ਪਿੰਡ ਪਿੰਡ, ਸ਼ਹਿਰ ਸ਼ਹਿਰ 'ਚ ਹੋ ਰਹੀਆਂ ਨੇ। ਫਿਰ ਅੱਜ ਨਵੀਂ ਘਟਨਾ ਜਿਹੜੀ ਪਿੰਡ ਸਿੱਧੂ, ਜਿਹੜਾ ਥਾਣਾ ਹਰਫ ਵਿੱਚ ਪੈਂਦਾ ਹੈ, ਤੇ ਪਿੰਡ ਬੱਗੇ ਕੇ ਖੁਰਦ, ਜਿੱਥੇ ਕੋਈ ਇੱਕ ਆਦਮੀ ਆਇਆ, ਉਹਨੇ ਸਣੇ ਬੂਟਾਂ ਗੁਰੂ ਘਰ ਦੇ ਅੰਦਰ ਵੜਿਆ ਹੈ, ਆਣ ਕੇ ਉਹਨੇ ਗੋਲਕਾਂ ਭੰਨੀਆਂ ਨੇ, ਕੁਛ ਗੁਰੂ ਘਰ 'ਚੋਂ ਮਾਇਆ ਚੁੱਕ ਕੇ ਲੈ ਗਿਆ ਹੈ। ਤੇ ਅਸੀਂ ਇੱਥੋਂ ਦੇ ਖਾਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਐਸਐਸਪੀ ਸਾਹਿਬ ਨੂੰ, ਡੀਜੀਪੀ ਪੰਜਾਬ ਨੂੰ ਔਰ ਸਿਵਲ ਪ੍ਰਸ਼ਾਸਨ ਨੂੰ, ਇਹ ਜਿਸ ਵੀ ਇਹ ਦੋਸ਼ੀ ਨੇ ਕਾਰਵਾਈ ਕੀਤੀ ਹੈ, ਜਿਹਦੇ ਕਹਿਣ ਤੇ ਕੀਤੀ ਆ, ਇਹ ਗੰਭੀਰਤਾ ਨਾਲ ਇਨਕੁਆਇਰੀ ਕਰਕੇ ਉਹ ਦੋਸ਼ੀ ਪੰਥ ਦੇ ਕੌਮ ਦੇ ਸਾਹਮਣੇ ਲਿਆਂਦਾ ਜਾਵੇ। ਅੱਗੇ ਵੀ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ ਨੇ, ਫਿਰ ਪ੍ਰਸ਼ਾਸਨ ਸਾਨੂੰ FIR ਦੀ ਕਾਪੀ ਦੇ ਦਿੰਦਾ ਹੈ, ਫਿਰ ਦੋਸ਼ੀਆਂ ਮਗਰ ਕੋਈ ਬਾਅਦ 'ਚ ਭਾਲ ਨਹੀਂ ਕਰਦਾ। ਇਸ ਕਰਕੇ ਦਿਨੋਂ ਦਿਨ ਬੇਅਦਬੀਆਂ ਵੱਧ ਰਹੀਆਂ ਨੇ। ਅੱਗੇ ਜਿਵੇਂ ਪਿਛਲੇ ਦਿਨੀ ਅੱਛੇ ਵਾਲੇ ਪਿੰਡ ਵਿੱਚ ਇੱਕ ਬੰਦੇ ਨੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ, ਹਿੰਦੂ ਧਰਮ ਦੇ ਚਲੀਸੇ ਉਹਨੇ ਰੂੜੀ ਤੇ ਸੁੱਟੇ, ਜਿਹਦੇ ਕਹਿਣ ਤੇ ਕੀਤਾ, ਫਿਰ ਉਸ ਪਾਸਟਰ ਤੇ ਕਾਰਵਾਈ ਨਹੀਂ ਕੀਤੀ। ਹੋਰ ਵੀ ਮੈਂ ਇੱਥੇ ਫਿਰੋਜ਼ਪੁਰ ਦੇ ਮੇਰੇ ਪਿੰਡ ਖੁਦ ਅੱਜ ਤੋਂ 2 ਸਾਲ ਪਹਿਲਾਂ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਖੇਤਾਂ 'ਚ ਸੁੱਟਿਆ ਗਿਆ, ਉਹ ਵੀ ਮੈਂ ਫਿਰ ਦਰਜ ਕਰਾਈ, ਪਰ ਪਰਚਾ ਦਰਜ ਨਹੀਂ, ਆਪਣੇ ਦੋਸ਼ੀਆਂ ਤੇ ਕਾਰਵਾਈ ਨਹੀਂ ਲੱਭਿਆ ਪ੍ਰਸ਼ਾਸਨ ਨੇ। ਦੂਸਰੀ ਗੱਲ, ਫਿਰੋਜ਼ਪੁਰ ਸ਼ਹਿਰ 387 ਨੰਬਰ FIR, ਇੱਕ ਬੰਦੇ ਨੇ ਗੁਰੂ ਨਾਨਕ ਸਾਹਿਬ ਦੀ ਬੇਅਦਬੀ ਕੀਤੀ ਤਸਵੀਰ ਦੀ ਫੋਟੋ ਲਾ ਕੇ, ਉਹਦੇ ਤੇ ਵੀ ਪ੍ਰਸ਼ਾਸਨ ਨੇ ਪਰਚਾ ਦਰਜ ਕਰਤਾ, ਚਲਾਨ ਟੂ ਕੋਰਟ ਨਹੀਂ ਕੀਤਾ। ਹੋਰ ਇਹੋ ਜਿਹੀਆਂ ਅਨੇਕਾਂ ਥਾਂ ਤੇ ਬੇਅਦਬੀਆਂ ਹੋਈਆਂ ਨੇ, ਜਿੱਥੇ ਕਈਆਂ ਥਾਂ ਤੇ ਖੁਦ ਮੈਂ ਪਰਚੇ ਦਰਜ ਕਰਾਏ ਨੇ, ਬਾਕੀ ਥਾਂ ਸਾਡੀਆਂ ਹੋਰ ਜਥੇਬੰਦੀਆਂ ਨੇ, ਪਿੰਡਾਂ ਦੇ ਪੰਚਾਂ ਸਰਪੰਚਾਂ ਨੇ ਕਰਾਏ ਨੇ, ਫਿਰ ਪੰਜਾਬ ਦਾ ਪ੍ਰਸ਼ਾਸਨ ਬਿਲਕੁਲ ਹੀ ਉਹਨਾਂ ਤੇ ਕਾਰਵਾਈ ਨਹੀਂ ਕਰ ਰਿਹਾ। ਅਸੀਂ ਮੰਗ ਕਰਦੇ ਹਾਂ ਅੱਜ ਪੰਜਾਬ ਸਰਕਾਰ ਤੋਂ ਔਰ ਪੰਜਾਬ ਦੇ ਪ੍ਰਸ਼ਾਸਨ ਤੋਂ, ਜੇ ਤਾਂ ਇਹਨਾਂ ਦੋ ਬੇਅਦਬੀਆਂ ਤੇ ਪ੍ਰਸ਼ਾਸਨ ਨੇ ਕਾਰਵਾਈ ਕਰਤੀ ਠੀਕ ਆ, ਨਹੀਂ ਤਾਂ ਸਾਨੂੰ ਮਜਬੂਰਨ ਥੋੜ੍ਹੇ ਦਿਨਾਂ ਵਿੱਚ ਪੂਰੀਆਂ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ ਕਾਲ ਦੇ ਕੇ ਵੱਡਾ ਸੰਘਰਸ਼ ਕਰਾਂਗੇ। ਅੱਗੇ ਪਿਛਲੇ ਦਿਨ ਵੀ ਮੇਰੇ ਨਾਲ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀ ਅਸੀਂ ਚਲਾਨ ਟੂ ਕੋਰਟ ਕਰਾਂਗੇ ਬੇਅਦਬੀਆਂ ਵਾਲੇ, ਅੱਜ ਤੱਕ ਉਹ ਵੀ ਚਲਾਨ ਟੂ ਕੋਰਟ ਨਹੀਂ ਹੋਏ। ਹੋਰ ਵੀ ਕੋਈ ਮਸਲੇ ਸੀ ਕਿਵੇਂ ਭਾਈ ਮਣੀ ਸਿੰਘ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਪਰ ਮੈਂ ਬੇਨਤੀ ਕਰਦਾ ਹਾਂ ਦੁਬਾਰਾ ਫਿਰ ਫਿਰੋਜ਼ਪੁਰ ਦੇ SSP ਸਾਹਿਬ ਨੂੰ ਤੇ ਸਿਵਲ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਸ ਚੀਜ਼ ਦੀ ਮੰਗ ਕਰਦਾ ਵੀ ਤੁਰੰਤ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਨੂੰ ਮਜਬੂਰਨ ਭਾਈ ਫਿਰ ਦੁਬਾਰਾ ਸੰਘਰਸ਼ ਦਾ ਰਸਤਾ ਫੜਨਾ ਪਊਗਾ ਤੇ ਇਹਦੀ ਜ਼ਿੰਮੇਵਾਰੀ ਕੱਲ੍ਹ ਨੂੰ ਕੋਈ ਹੁੰਦੀ ਹੈ ਤੇ ਪੰਜਾਬ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਿੱਧੂ ਜੋ ਕਿ ਥਾਣਾ ਹਰਫ ਵਿੱਚ ਪੈਂਦਾ ਤੇ ਪਿੰਡ ਬੱਗੇ ਕੇ ਖੁਰਦ ਜਿਹੜਾ ਥਾਣਾ ਸਦਰ ਵਿੱਚ ਪੈਂਦਾ ਹੈ, ਇੱਕੋ ਹੀ ਆਦਮੀ ਆਇਆ ਹੈ, ਦੋ ਗੁਰੂ ਘਰਾਂ ਦੇ ਉਹਨੇ ਆਣ ਕੇ ਜੰਦਰੇ ਭੰਨੇ ਆ ਤੇ ਗੋਲਕਾਂ ਦੇ ਵਿੱਚ ਸਣੇ ਬੂਟਾਂ ਅੰਦਰ ਗਿਆ ਗੁਰੂ ਘਰਾਂ ਦੇ ਵਿੱਚ। ਫਿਰ ਉਹਨੇ ਜਾ ਕੇ ਉੱਥੇ ਕੋਈ ਮਾਇਆ ਚੁੱਕੀ ਆ, ਕੋਈ ਸ਼ਰਾਰਤ ਕੀਤੀ, ਬੂਟ ਵੀ ਨਹੀਂ ਲਾਏ। ਫਿਰ ਅਸੀਂ ਹੁਣ ਇੱਥੋਂ ਦੇ SSP ਸਾਹਿਬ ਫਿਰੋਜ਼ਪੁਰ ਦੇ ਨੂੰ ਤੇ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਅੱਗੇ ਨਾ ਸੈਂਕੜਿਆਂ ਦੇ ਹਿਸਾਬ ਤੇ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਪਰ ਜਦੋਂ ਵੀ ਅਸੀਂ ਪ੍ਰਸ਼ਾਸਨ ਕੋਲ ਜਾਈਦਾ ਤਿੰਨ ਟੁਕੜਿਆਂ ਦਾ ਕਾਗਜ਼ ਪ੍ਰਸ਼ਾਸਨ ਸਾਨੂੰ FIR ਕੱਟ ਕੇ ਦੇ ਦਿੰਦਾ ਹੈ, ਪਰ ਕਾਰਵਾਈ ਨਹੀਂ ਹੁੰਦੀ। ਹੁਣ ਅਸੀਂ ਬੇਨਤੀ ਕਰਨਾ ਵੀ ਕਿਹੜੇ ਆ ਦੋਸ਼ੀਆਂ ਨੇ ਕਿੰਨੇ ਆ ਕਾਰਵਾਈ ਕੀਤੀ ਆ, ਇਹ ਕਿਸੇ ਬੰਦੇ ਨੇ ਪੈਸਿਆਂ ਕਰਕੇ ਨਹੀਂ ਕੀਤੀ ਵੀ ਜਾਣ ਬੁੱਝ ਕੇ ਸਾਜ਼ਿਸ਼ ਤਹਿਤ ਹੋਈ ਆ। ਪਰ ਇਹ ਦੋਸ਼ੀ ਪ੍ਰਸ਼ਾਸਨ ਲੱਭ ਕੇ ਟੀਮਾਂ ਬਣਾ ਕੇ SSP ਤੇ ਇਹਨਾਂ ਨੂੰ ਫੜੇ ਤੇ ਗਾਂਹ ਕੋਈ ਬੇਅਦਬੀਆਂ ਨੂੰ ਠੱਲ ਪਵੇ, ਨਹੀਂ ਤਾਂ ਅਸੀਂ ਜਲਦੀ ਸਾਰੇ ਜਥੇਬੰਦੀਆਂ ਨੂੰ ਪੰਜਾਬ ਦੀਆਂ ਨੂੰ ਕਾਲ ਕਰਾਂਗੇ ਵੀ ਅੱਗੇ ਅਸੀਂ ਬੜੀਆਂ ਬੇਅਦਬੀਆਂ ਸਹਾਰ ਲਈਆਂ ਨੇ। ਪਿਛਲੇ ਦਿਨੀ ਇੱਥੇ ਅੱਛੇ ਵਾਲੇ ਪਿੰਡ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ, ਰੂੜੀ ਤੇ ਸੁੱਟੇ, ਪਰ ਪ੍ਰਸ਼ਾਸਨ ਨੇ ਉਹਨਾਂ ਪਾਸਟਰਾਂ ਦਾ ਨਾਂ ਨਹੀਂ ਪਾਇਆ ਅਜੇ ਤੱਕ। ਮੇਰੇ ਪਿੰਡ ਮਹਾਲਮ ਖੁਦ ਬੇਅਦਬੀ ਗੁਰੂ ਗੁਟਕਾ ਸਾਹਿਬ ਦੀ ਹੋਈ, ਅਜੇ ਤੱਕ ਦੋਸ਼ੀ ਨਹੀਂ ਫੜਿਆ ਪ੍ਰਸ਼ਾਸਨ ਨੇ। ਵੀ ਸਾਡੇ ਗੁਰੂ ਦੀ ਇੰਨੀ ਇੰਨੀ ਨੀਵੀਂ ਚੱਪਰ ਤੇ ਪ੍ਰਸ਼ਾਸਨ ਦੀ ਨਿਗਾਹ ਚਲਾ ਗਿਆ ਵੀ ਕਾਰਵਾਈ ਕਰਦਾ ਹੀ ਨਹੀਂ ਪ੍ਰਸ਼ਾਸਨ। ਇਹਨਾਂ ਦੇ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਦੋ ਤਾਜ਼ੀਆਂ ਘਟਨਾ ਹੋਈਆਂ ਨੇ, ਇੱਕ ਸਿੱਧੂ ਪਿੰਡ ਵਿੱਚ ਤੇ ਇੱਕ ਬੱਗੇ ਕੀ ਖੁਰਦ ਵਿੱਚ, ਇਹਨਾਂ ਤੇ ਪ੍ਰਸ਼ਾਸਨ ਟੀਮਾਂ ਬਣਾ ਕੇ ਕਾਰਵਾਈ ਕਰੇ, ਨਹੀਂ ਤਾਂ ਮਜਬੂਰਨ ਸਾਨੂੰ ਥੋੜੇ ਦਿਨਾਂ ਨੂੰ ਇੱਥੇ ਤਿੱਖਾ ਸੰਘਰਸ਼ ਦਾ ਐਲਾਨ ਕਰਨਾ ਪਊਗਾ। ਜਿੰਨਾ ਚਿਰ ਦੋਸ਼ੀ ਨਹੀਂ ਫੜੀਂਦੇ ਓਨਾ ਚਿਰ ਅਸੀਂ ਘਰੇ ਨਹੀਂ ਬੈਠਾਂਗੇ। ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਜਥੇਬੰਦੀਆਂ ਨੂੰ ਬੇਨਤੀ ਹੈ, ਪਿੰਡਾਂ 'ਚ ਬੇਨਤੀ ਆ, ਆਹ ਵੀਡੀਓ ਅਸੀਂ ਵਾਇਰਲ ਕਰਾਂਗੇ ਕਿਹੜਾ ਬੰਦੇ ਨੇ ਬੇਅਦਬੀ ਕੀਤੀ ਆ, ਫਿਰ ਉਹ ਕੋਈ ਕਿਸੇ ਨੂੰ ਹੋਵੇ ਤਾਂ ਅਸੀਂ ਨੰਬਰ ਦਿਆਂਗੇ। ਮੇਰਾ ਨੰਬਰ ਹੈਗਾ 9814071395, ਤੇ ਕੋਈ ਵੀਰ ਇਹਨੇ ਦੱਸਣ ਦੀ ਸਾਨੂੰ ਦੱਸੇ।
ਅਸੀਂ ਉਹਦਾ ਨਾਮ ਵੀ ਗੁਪਤ ਰੱਖਾਂਗੇ ਵੀ ਕਿਹੜਾ ਬੰਦਾ ਤੁਹਾਨੂੰ ਇਤਲਾਹ ਦਊਗਾ, ਉਹਦਾ ਨਾਮ ਵੀ ਅਸੀਂ ਗੁਪਤ ਰੱਖਾਂਗੇ। ਫਿਰ ਕਿਹੜੇ ਬੰਦੇ ਨੇ ਇਹ ਕਾਰਵਾਈ ਕੀਤੀ ਦੋ ਨਗਰਾਂ 'ਚ, ਉਹ ਛੇਤੀ ਪ੍ਰਸ਼ਾਸਨ ਉਹਨਾਂ ਦੇ ਕਾਰਵਾਈ ਕਰਕੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਬੰਦ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਧਰ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚੋਰ ਪੁਲਿਸ ਨੂੰ ਲਗਾਤਾਰ ਚੁਣੌਤੀ ਦੇ ਰਹੇ ਨੇ, ਪਰ ਚੁਸਤੀ ਦੇ ਮੁਕਾਬਲੇ ਦੇ ਵਿੱਚ ਵੀ ਚੋਰ ਪੁਲਿਸ ਤੋਂ ਕਿਤੇ ਅੱਗੇ ਨਿਕਲ ਚੁੱਕੇ ਨੇ। ਬੀਤੇ ਦਿਨੀ ਕਾਹਨੂਵਾਲ ਦੇ ਸਠਿਆਲੀ ਪੁਲ ਤੇ ਇੱਕ ਪੈਟਰੋਲ ਪੰਪ ਲੁੱਟਣ ਤੋਂ ਬਾਅਦ ਇੱਕ ਚੱਕੀ ਅਤੇ ਕਰਿਆਨੇ ਦੀ ਦੁਕਾਨ ਦੀ ਕੰਧ ਪਾੜ ਕੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤੇ ਬੀਤੇ ਦਿਨੀ ਜੀਵਨ ਵੱਲ ਪਿੰਡ ਵਿਖੇ ਇੱਕ ਸਰਕਾਰੀ ਬੈਂਕ ਦੇ ਨਾਲ ਸਥਿਤ ਮੋਬਾਈਲਾਂ ਦੀ ਦੁਕਾਨ ਦੀ ਕੰਧ ਪਾੜ ਕੇ ਉਸ ਦੇ ਵਿੱਚ ਨਕਾਬਪੋਸ਼ ਚੋਰਾਂ ਨੇ ਦੁਕਾਨ ਦਾ ਲੱਖਾਂ ਦਾ ਨੁਕਸਾਨ ਕੀਤਾ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸਵੇਰੇ ਤਕਰੀਬਨ 3 ਵਜੇ ਦੁਕਾਨ ਦੇ ਵਿੱਚ ਚੋਰ ਵੜਦੇ ਨੇ ਤੇ ਲਗਭਗ ਅੱਧਾ ਘੰਟਾ ਦੁਕਾਨ ਦੇ ਵਿੱਚ ਘੁੰਮ-ਘੁੰਮ ਕੇ ਤਸੱਲੀ ਦੇ ਨਾਲ ਚੋਰੀ ਕੀਤੀ ਗਈ ਹੈ ਅਤੇ ਦੁਕਾਨ ਦੇ ਵਿੱਚ ਪਏ ਦੋ ਨਵੇਂ ਮੋਬਾਈਲ ਫੋਨ, ਕੁਝ ਰਿਪੇਅਰ ਦੇ ਲਈ ਆਏ ਪੁਰਾਣੇ ਫੋਨ ਅਤੇ ਮਹਿੰਗੇ ਮੋਬਾਈਲ ਐਕਸੈਸਰੀ ਵੀ ਜਿਹੜੀ ਹੈ ਚੋਰੀ ਕੀਤੀ ਗਈ ਹੈ। ਤੇ ਉੱਥੇ ਹੀ ਦੁਕਾਨਦਾਰ ਸੁਰਿੰਦਰਪਾਲ ਦਾ ਬਿਆਨ ਸਾਹਮਣੇ ਆਇਆ, ਜਿਸ ਨੇ ਕਿਹਾ ਕਿ ਅਜੇ ਤੱਕ ਉਸ ਕੋਲੋਂ ਸੀਸੀਟੀਵੀ ਫੁਟੇਜ ਤੱਕ ਨਹੀਂ ਮੰਗੀ ਗਈ ਅਤੇ ਕਿਸੇ ਵੀ ਤਰ੍ਹਾਂ ਦੀ ਹੁਣ ਉਮੀਦ ਨਹੀਂ ਰਹੀ ਹੈ ਕਿ ਸਾਨੂੰ ਇਨਸਾਫ ਮਿਲੇਗਾ ਜਾਂ ਚੋਰ ਜਿਹੜਾ ਫੜਿਆ ਜਾਵੇਗਾ, ਪਰ ਦਰਖਾਸਤ ਜਿਹੜੀ ਆ ਜ਼ਰੂਰ ਦੇ ਦਿੱਤੀ ਗਈ ਹੈ।
ਮੇਰਾ ਨਾਮ ਸੁਰਿੰਦਰ ਆ, ਮੇਰੀ ਦੁਕਾਨ ਆ ਮੋਬਾਈਲਾਂ ਦੀ ਬੱਬਰੀ ਜੀਨਵਾਲ ਦੇ ਵਿੱਚ, Punjab ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨ ਵਾ। ਨੂੰ ਰਾਤੀ ਕੋ 3 ਕੁ ਵਜੇ ਮੇਰੀ ਦੁਕਾਨ ਤੇ ਚੋਰੀ ਹੋਈ ਆ। ਜਦੋਂ ਮੈਂ ਦੁਕਾਨ ਤੇ ਆਇਆ 9 ਕੁ ਵਜੇ, ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ, ਅੰਦਰ ਦੇਖਿਆ ਖਲਾਰਾ ਪਿਆ ਦਾ, ਬਿਲਕੁਲ ਸਮਾਨ ਬਿਖਰੇ ਬੁਖਰੇ ਦਾ ਸੀ। ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ, ਪਹਿਲੀ ਵਾਲੀ ਸਾਈਡ ਤੇ, ਉਧਰ ਚੋਰਾਂ ਨੇ ਕੰਧ ਪਾੜੀ ਦੀ ਆ, ਉਹਦੇ ਅੰਦਰ ਚ ਇੱਕ ਬੰਦਾ ਐਂਟਰ ਹੋਇਆ ਦਾ ਵਾ, ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ। ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ, ਪੂਰੀ ਤਸੱਲੀ ਨਾਲ ਉਹਨੇ ਆਰਾਮ ਨਾਲ ਚੋਰੀ ਕੀਤੀ, ਕੋਈ ਡਰ ਨਹੀਂ ਉਹਨੂੰ। ਤੇ ਜੋ ਵੀ ਇਹਦੇ 'ਚ ਮੇਰਾ ਸਮਾਨ ਸੀ, ਜਿਹਦੀ ਕੀਮਤ ਲਗਭਗ 1.5 ਕੁ ਲੱਖ ਦੇ ਲਾਗੇ ਛਾਗੇ ਹੋਣੀ ਆ, ਜਿਹਦੇ ਵਿੱਚ ਕੋ ਨਵੇਂ ਮੋਬਾਈਲ ਸੀ, ਕੋ ਸੈਕਿੰਡ ਹੈਂਡ ਫੋਨ ਸੀ, ਰਿਪੇਅਰ ਵਾਲੇ ਸੀ, ਅਸੈਸਰੀ ਸੀ, ਸਪੀਕਰ, ਹੈੱਡਫੋਨ ਜੋ ਵੀ ਸੀ, ਉਹ ਸਾਰਾ ਸਮਾਨ ਲੈ ਗਿਆ ਵਾ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਮੈਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ ਚੀਜ਼ ਦੀ ਕਿ ਮੇਰੀ ਚੋਰੀ ਹੋਈ ਆ। ਇੱਕ ਮੇਰਾ ਆਪਣਾ ਫੋਨ ਸੀ ਜਿੱਥੇ ਮੈਂ ਰੀਚਾਰਜ ਵਗੈਰਾ ਕਰਦਾ ਰਿਹਾ, ਉਹ ਵੀ ਉਹ ਨਾਲ ਲੈ ਗਏ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਵਾਂ, ਉਹ ਵੀ ਟਰੇਸਿੰਗ ਦੇ ਸ਼ਾਇਦ ਲੱਗਾ ਹੋਏਗਾ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਕਿ ਜਲਦੀ ਤੋਂ ਜਲਦੀ ਇਹ ਚੋਰਾਂ ਦੀ ਭਾਲ ਕੀਤੀ ਜਾਏ, ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਵਾ ਗੁਰਦਾਸਪੁਰ ਦੇ ਵਿੱਚ। ਇਹੀ ਸੇਮ ਕੇਸ ਆ ਜਿਹਦੇ ਵਿੱਚ ਮਤਲਬ ਕਿ ਕੰਧ ਪਾੜੀ ਗਈ ਆ, ਤੇ ਉਹੀ ਸੇਮ ਕੇਸ ਹੀ ਆ। ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇੱਧਰ ਤੋਂ ਚੋਰੀ ਕਰਦੇ ਪਏ ਆ। ਤੇ ਪ੍ਰਸ਼ਾਸਨ ਨੂੰ ਮੰਗ ਵਾ ਕਿ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ, ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ, ਨਾ ਚੋਰੀ ਹੋਏ। ਬਹੁਤ ਨੁਕਸਾਨ ਹੁੰਦਾ, ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਿਲ ਹੋ ਜਾਂਦੀ ਆ। ਧੰਨਵਾਦ ਜੀ।
ਤਾਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਭਾਰਤੀਆਂ ਨੂੰ ਟਰੰਪ ਸਰਕਾਰ ਦੇ ਵੱਲੋਂ ਡਿਪੋਰਟ ਕੀਤਾ ਗਿਆ, ਜਿਸ ਦੇ ਰਾਹੀਂ Punjab ਦੇ 30 ਨੌਜਵਾਨ ਵੀ ਜਿਹੜੇ ਨੇ ਉਹਨਾਂ ਨੂੰ ਵੀ ਡਿਪੋਰਟ ਕੀਤਾ ਗਿਆ ਹੈ।
ਜਿਨ੍ਹਾਂ ਦੇ ਵਿੱਚੋਂ ਇੱਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਕਾਨਪੁਰਾ ਦਾ ਵੀ ਰਹਿਣ ਵਾਲਾ, ਜਿਸ ਦਾ ਨਾਮ ਜਸਵਿੰਦਰ ਸਿੰਘ ਦੱਸਿਆ ਗਿਆ ਹੈ। ਇਸ ਸੰਬੰਧੀ ਜਦੋਂ ਜਸਵਿੰਦਰ ਸਿੰਘ ਦੇ ਨਾਲ ਉਸ ਦੇ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਡਿਪੋਰਟ ਹੋਣ ਦੇ ਬਾਰੇ ਪਹਿਲਾਂ ਹੀ ਪਤਾ ਲੱਗ ਗਿਆ ਸੀ। ਉਹਨਾਂ ਨੇ ਦੱਸਿਆ ਕਿ 15 ਜਨਵਰੀ ਨੂੰ ਉਹਨਾਂ ਦਾ ਬੇਟਾ ਜਿਹੜਾ ਅਮਰੀਕਾ ਗਿਆ ਸੀ, ਜਿਸ ਨੂੰ ਭੇਜਣ ਦੇ ਲਈ ਤਕਰੀਬਨ 50 ਲੱਖ ਰੁਪਏ ਦਾ ਖਰਚਾ ਆਇਆ ਸੀ, ਜੋ ਕਿ ਉਹਨਾਂ ਨੇ ਵਿਆਜ ਦੇ ਉੱਤੇ ਚੁੱਕੇ ਸੀ। ਤੇ ਹੁਣ ਬੇਟਾ ਵਾਪਸ ਆ ਗਿਆ ਹੈ, ਪਰ ਕਿਤੇ ਨਾ ਕਿਤੇ ਮੁਸ਼ਕਲਾਂ ਦੇ ਵਿੱਚ ਘਿਰ ਗਏ ਨੇ। ਜਸਵਿੰਦਰ ਸਿੰਘ ਦੇ ਪਿਤਾ ਦਾ ਕਹਿਣਾ ਕਿ ਉਹਨਾਂ ਦਾ ਬੇਟਾ ਰੋਜ਼ੀ ਰੋਟੀ ਦੀ ਭਾਲ ਦੇ ਲਈ ਅਮਰੀਕਾ ਗਿਆ ਸੀ, ਪਰ ਅਮਰੀਕਾ ਦੇ ਵਿੱਚ ਨਵੇਂ ਕਾਨੂੰਨ ਬਣ ਗਏ, ਜਿਸ ਕਰਕੇ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਮਦਦ ਜਿਹੜੀ ਹੈ ਜ਼ਰੂਰ ਕੀਤੀ ਜਾਵੇ।
ਜੀਤ ਸਿੰਘ ਕਾਨਪੁਰਾ ਜੀ, ਸੁਖਵਿੰਦਰ ਸਿੰਘ।
ਸੁਖਵਿੰਦਰ ਕਦੋਂ ਗਿਆ ਜੀ ਅਮਰੀਕਾ?
ਅਮਰੀਕਾ ਤੋਂ ਜੀ ਉਹ 15 ਤਰੀਕ ਨੂੰ ਟੱਪਿਆ ਸੀਗਾ, ਆਹ ਜਨਵਰੀ 15 ਨੂੰ।
ਅਕਤੂਬਰ 15 ਤਰੀਕ ਨੂੰ ਕਹਿੰਦੇ ਨੇ।
ਉਹ ਗਿਆ ਜੀ ਆਪਣੇ ਦੁਸਹਿਰੇ ਤੋਂ 4 ਕੁ ਦਿਨ ਪਹਿਲਾਂ,
ਬਾਅਦ ਚ।
ਬਾਅਦ 'ਚ ਜੀ।
ਦੁਸਹਿਰੇ ਤੋਂ ਬਾਅਦ ਗਿਆ ਜੀ। ਅੱਛਾ ਜੀ।
ਤੇ ਤੁਹਾਨੂੰ ਉਸ ਦੇ ਜਾਣ ਬਾਰੇ ਕੁਝ ਪਤਾ ਵੀ ਕਿਸ ਤਰ੍ਹਾਂ ਉਹ ਉੱਥੇ ਗਿਆ ਜਾਂ ਕਿੱਦਾਂ ਆ ਰਿਹਾ?
ਨਾ ਜੀ, ਮੈਨੂੰ ਕੋਈ ਪਤਾ ਨਹੀਂ ਜੀ, ਮੇਰੇ ਤੋਂ ਤਾਂ ਪੈਸੇ ਮੰਗਦਾ ਸੀ, ਮੈਂ ਤਾਂ ਲੋਕਾਂ ਤੋਂ ਫੜ ਤੋੜ ਕੇ ਪੈਸੇ ਸਾਰੇ ਲੈ ਕੇ ਦਿੱਤੇ ਨੇ।
ਕਿੰਨੇ ਕੁ ਪੈਸੇ ਲੱਗੇ ਜੀ ਹੁਣ ਤੱਕ?
ਲੱਗ ਗਿਆ ਜੀ 50 ਲੱਖ ਰੁਪਈਆ।
ਕਿੰਨੀ ਜ਼ਮੀਨ ਹੈ ਜੀ ਆਪਣੇ ਕੋਲ?
ਆਪਣੇ ਕੋਲ ਤਾਂ ਜੀ ਅੱਧਾ ਉਹਦੇ ਹਿੱਸੇ ਸਾਰਾ ਆਪਣੇ ਕੋਲ ਤਾਂ 9 ਕਨਾਲਾਂ ਨੇ ਜੀ ਸਾਰੀਆਂ।
ਦੋ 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 ਮੁੰਡੇ।
ਫਿਰ ਤੁਸੀਂ ਉਹਨੂੰ ਭੇਜਣ ਦੇ ਲਈ ਕਿੱਦਾਂ ਜਿਹੜੇ ਪੈਸਿਆਂ ਦਾ ਪ੍ਰਬੰਧ ਕਰਿਆ ਜੀ?
ਦੋ ਮੁੰਡੇ ਆ ਜੀ। ਪੈਸੇ ਜੀ ਕੁਛ ਸਾਰੇ ਰਿਸ਼ਤੇਦਾਰਾਂ ਤੋਂ, ਕੁਛ ਵਿਆਜ 'ਤੇ ਸੁਨਿਆਰਿਆਂ ਕੋਲੋਂ ਫੜੇ ਨੇ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਜਿਹੜਾ ਮੁੰਡਾ ਅੱਜ ਜਿਹੜਾ ਆ ਰਿਹਾ ਵਾਪਸ ਆ ਰਿਹਾ?
ਆ ਰਿਹਾ ਜੀ। ਹੁਣ ਮੈਨੂੰ ਤਾਂ ਲੋਕਾਂ ਕੋਲੋਂ ਹੀ ਪਤਾ ਲੱਗਦਾ, ਮੈਂ ਤਾਂ ਇੰਨਾ ਪੜ੍ਹਿਆ ਲਿਖਿਆ ਹੈ ਨਹੀਂ।
ਲੰਬੜਦਾਰ ਕੋਲ ਫੋਨ ਆਇਆ।
ਲੰਬੜਦਾਰ ਕੋਲੋਂ ਫੋਨ ਆਇਆ ਸੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਮੁੰਡਾ ਇੰਨੇ ਪੈਸੇ
ਤਾਂ ਚਲੋ ਜੀ, ਉੱਧਰ ਕਾਨੂੰਨ ਬਦਲਣ ਕਰਕੇ ਉਹਨਾਂ ਨੇ ਭੇਜ ਦਿੱਤਾ। ਮੈਂ ਤਾਂ ਸਰਕਾਰ ਕੋਲੋਂ ਇਹੀ ਮੰਗਦਾ ਵੀ ਅਸੀਂ ਤਾਂ ਬਹੁਤ ਪੈਸਾ ਫੜ ਕੇ ਗਰੀਬੀ, ਕੰਮ ਕਾਰ ਉਰੇ ਹੈ ਨਹੀਂ ਸੀ ਕੋਈ ਵੀ ਸਾਡੇ ਵਾਸਤੇ। ਅਸੀਂ ਤਾਂ ਆਪਣੇ ਬੱਚਿਆਂ ਵਾਸਤੇ ਭੇਜਿਆ ਸੀ ਜੀ ਵੀ ਚੰਗਾ ਕਮਾਊਗਾ, ਆਪਦਾ ਹੀਲਾ ਕਰ ਲੂਗਾ।
ਕਿੰਨੀ
30 ਸਾਲ।
30 ਸਾਲ ਦੀ ਉਮਰ ਹੈ।
ਤੇ ਵਿਆਹ ਹੈ?
ਨਹੀਂ ਜੀ, ਵਿਆਹ ਨਹੀਂ ਹੋਇਆ।
ਅੱਛਾ, ਤੇ ਊਂ ਕੰਮ ਕਾਰ ਕੀ ਕਰਦਾ ਸੀ ਪਿੰਡ 'ਚ?
ਕੰਮ ਕਾਰ ਦੀ ਖੇਤੀ ਉਹ ਕਰਦੇ ਮਾੜੀ ਮੋਟੀ ਜੀ, ਇੱਕ ਕਿੱਲੇ 'ਤੇ ਖੇਤੀ ਕੀ ਕਰਾਂਗੇ।
ਜਿਹੜੀ
ਇਹ ਵੀਰ ਜੀ, ਇਹ ਕਾਰਨ ਗਰੀਬੀ ਦਾ ਸਾਰਾ, ਕੋਈ ਕੰਮ ਕਾਰ ਹੈ ਨਹੀਂ ਸੀਗਾ।
ਥੱਲੇ।
ਅੱਛਾ,
ਹਾਂਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਮੇਰੇ ਇੱਕ ਵੱਡਾ ਲੜਕਾ ਜੀ, ਉਹਦੀਆਂ ਦੋ ਗੁੱਡੀਆਂ ਕਰਕੇ ਗਿਆ ਸੀਗਾ।
ਤੇ ਉਹ ਕੀ ਕੰਮ ਕਰਦਾ ਜਿਹੜਾ ਵੱਡਾ ਲੜਕਾ?
ਉਹ ਵੀ ਖੇਤੀਬਾੜੀ ਕਰਦੇ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਦੇ ਲਈ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।